ਤੁਹਾਡੀ ਐਮ ਪ੍ਰੈਸ ਕਾਨਫਰੰਸ ਜੋ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਚ ਅਸੀਂ ਸਾਰੇ ਕਰ ਰਹੇ ਆ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਇੱਕ ਬੇਨਤੀ ਪ੍ਰਵਾਨ ਕਰਕੇ ਇੱਥੇ ਪਹੁੰਚੇ ਹੋ ਦੂਸਰਾ ਧੰਨਵਾਦ ਸਾਡੇ ਸਾਰੇ ਅਕਾਲੀ ਦਲ ਦੀ ਟੀਮ ਦਾ ਚਾਹੇ ਰੂਰਲ ਆ ਚਾਹੇ ਅਰਬਨ ਆ ਸਾਰੇ ਮੋਦਵਾਰ ਇੱਥੇ ਬੈਠੇ ਆ ਜੋ ਪਿਛਲੇ ਦਿਨ ਇੱਕ ਬਹੁਤ ਵੱਡਾ ਫੈਸਲਾ ਸੈਬੀ ਨੇ ਕੀਤਾ ਸੈਬੀ ਕੀ ਆ ਇੱਕ ਹਿੰਦੁਸਤਾਨ ਦੀ ਬਹੁਤ ਵੱਡਾ ਇੱਕ ਆਧਾਰਾ ਆ ਜਿਹਨੂੰ ਕਹਿੰਦੇ ਆ ਸਿਕਿਉਰਿਟिज and exchange board of india ਇਹ ਜਿੰਨੀ ਵੀ ਹਿੰਦੁਸਤਾਨ ਦੀ ਸ਼ੇਅਰ ਮਾਰਕੀਟਿੰਗ ਦੀ bizness ਚੱਲਦਾ ਜਿਹੜਾ ਉਹ ਸੈਬੀ ਦੇ ਦੇਖਰੇਖ ਦੇ ਵਿੱਚ ਸੈਬੀ ਦੇ ਅੰਦਰ ਔਰ ਸੈਬੀ ਇਹਦੀ ਇੱਕ ਰਾਖਾ ਧਿਰ ਬਣ ਕੇ ਇੱਕ ਸੈਂਟਰ 'ਚ ਬੈਠੀ ਆ ਇਹਨੂੰ ਕਹਿੰਦੇ ਆ ਸੈਬੀ ਸੈਕਿਉਰिटीज ਐਂਡ ਐਕਸਚੇਂਜ ਬੋਰਡ ਆਫ ਇੰਡੀਆ ਪਿਛਲੇ ਦਿਨੀ ਜੋ ਬਹੁਤ ਵੱਡਾ ਇੱਕ ਘਪਲਾ ਸਾਹਮਣੇ ਆਇਆ ਜੋ 420 ਸੀ ਸਾਹਮਣੇ ਆਈ ਜੋ ਰਾਣਾ ਗੁਰਜੀਤ ਸਿੰਘ ਕਪੂਰਸੇ ਤੋਂ ਐਮਐਲਏ ਔਰ ਉਹਨਾਂ ਦਾ ਬੇਟਾ ਸੁਲਤਾਨਪੁਰ ਲੋਧੀ ਤੋਂ ਐਮਐਲਏ ਆ ਇਹਨਾਂ ਲੋਕਾਂ ਨੇ 2017 ਦੇ ਵਿੱਚ ਇਹਨਾਂ ਨੇ ਅੱਜ ਤੋਂ ਬਹੁਤ ਸਾਲ ਪਹਿਲਾਂ ਇੱਕ ਆਈਪੀਓ ਲਾਂਚ ਕੀਤਾ ਜਿਹਦਾ ਜਿਹਨੂੰ ਕਹਲੋ ਕਿ ਪੰਜਾਬੀ ਚ ਕਹਲੋ ਸ਼ੇਅਰ ਮਾਰਕੀਟ ਚ ਇਹਨਾਂ ਨੇ ਐਂਟਰੀ ਕੀਤੀ ਔਰ ਆਪਣੇ ਨਾਮ ਦੇ ਸ਼ੇਅਰ ਕੱਢਤੇ ਆਰਐਸਐਲ ਰਾਣਾ 슈ਗਰਜ਼ ਲਿਮਿਟਿਡ ਦੇ ਨਾਮ ਤੇ ਸ਼ੇਅਰ ਕੱਢਤੇ ਉਹ ਸ਼ੇਅਰ ਇਹਨਾਂ ਨੇ ਮਾਰਕੀਟ ਦੇ ਵਿੱਚ ਵੇਚੇ ਸ਼ੇਅਰ ਵੇਚ ਕੇ ਜਦੋਂ ਇਹਨਾਂ ਨੇ ਆਪਣਾ ਬੈਲੈਂਸ ਸ਼ੀਟ ਦਿਖਾਣੀ ਸ਼ੁਰੂ ਕੀਤੀ ਤਕਰੀਬਨ ਜੇ 2014 ਤੋਂ ਲੈ ਕੇ ਅੱਜ ਤੱਕ ਗੱਲ ਕਰਾਂ ਕਿਸੇ ਸਾਰਾ ਕਰੋੜ ਦਾ ਘਾਟਾ ਆਰਸਨੂ ਰਾਣਾ ਸ਼ਿਗਰ ਤੋਂ ਦੇ ਕਿਸੇ ਸਾਲ 50 ਕਰੋੜ ਦਾ ਕਿਸੇ ਸਾਲ 78 ਕਰੋੜ ਦਾ ਕਿਸੇ ਸਾਲ 82 ਕਰੋੜ ਦਾ ਔਰ ਕਿਸੇ ਸਾਲ 80 ਕਰੋੜ ਦੇ ਲਗਭਗ ਇਹਨਾਂ ਨੂੰ ਹਰ ਸਾਲ ਘਾਟਾ ਪਿਆ 2014-15 ਤੋਂ ਲੈ ਕੇ ਵੀ ਗਾਹ ਤੱਕ ਗੱਲ ਕਰਾਂ ਹੁਣ 2017 ਜਦੋਂ ਸਾਲ ਆਂਦਾ ਰਾਣਾ ਗੁਰਜੀਤ ਸਿੰਘ ਬੜੀ ਹੀ ਛਾਤਰ ਦਿਮਾਗੀ ਨਾਲ 339 ਕਰੋੜ 339 ਕਰੋड्स ਆਰਐਸਐਲ ਚੋਂ ਵਿਡਰਾਅ ਕਰਦੇ ਆ ਆਰਐਸਐਲ ਕੀ ਹੈ ਜੀ ਮੈਂ ਪਹਿਲੇ ਦੱਸ ਚੁੱਕਾ ਰਾਣਾ 슈ਗਰਜ਼ ਲਿਮਟਿਡ ਹੁਣ ਵਿਡਰਾਅ ਕਰਨ ਦਾ ਤਰੀਕਾ ਜਦੋਂ ਵੱਡੀ ਅਮਾਉਂਟ ਵਿਡਰਾਅ ਕਰਨੀ ਆ ਆਪਾਂ ਸਾਰਿਆਂ ਨੂੰ ਪਤਾ ਕਿ ਆਪਾਂ ਕੈਸ਼ ਪੈਸਾ ਨਹੀਂ ਕਢਾ ਸਕਦੇ ਇਹਨਾਂ ਨੇ ਉਹ ਪੈਸਾ ਇੱਕ ਅਲੱਗ-ਅਲੱਗ ਫਰਮਾਂ ਦੇ ਨਾਮ 'ਚ ਜਿਹੜੀਆਂ ਕਿ ਫਰਮਾਂ ਚਾਹੇ ਇਹਨਾਂ ਦੀਆਂ ਬਣਾਈਆਂ ਗਈਆਂ ਹੋਣ ਬੋਗਸ ਫਰਮਾਂ ਜਾਂ ਇਹਨਾਂ ਦੇ ਕਿਸੇ ਸਾਥੀਆਂ ਦੇ ਨਾਮ ਦੀਆਂ ਫਰਮਾਂ ਹੋਣਗੀਆਂ ਇੰਨਾ ਡੀਪ ਹਜੇ ਮੈਂ ਗਿਆ ਨਹੀਂ ਪਰ ਮੈਂ ਜਾ ਰਿਹਾ ਉਹ ਵੀ ਤੁਹਾਨੂੰ ਆਂਦੇ ਦਿਨਾਂ 'ਚ ਦੱਸ ਦਊਗਾ ਪਲੱਸ ਇਹਨਾਂ ਨੇ ਆਪਣੇ ਪ੍ਰੋਮੋਟਰਜ਼ ਦੇ ਖਾਤਿਆਂ ਦੇ ਵਿੱਚ ਪੈਸੇ ਪਾਲੇ ਉਹ ਕਿਵੇਂ ਦੀ ਇਹਨਾਂ ਨੇ 339 ਕਰੋੜ 'ਚੋਂ ਕੁਝ ਰੁਪਈਆ ਆਪਦੇ ਮੁੰਡੇ ਦੇ ਖਾਤੇ 'ਚ ਕੁਝ ਆਪਣੇ ਛੋਟੇ ਮੁੰਡੇ ਦੇ ਖਾਤੇ 'ਚ ਕੁਝ ਆਪਣੀ ਵਾਈਫ ਦੇ ਖਾਤੇ 'ਚ ਕੁਝ ਭਾਬੀ ਦੇ ਕੁਝ ਭਰਾ ਦੇ ਕੁਝ ਉਹਨਾਂ ਦੇ ਬੱਚਿਆਂ ਦੇ ਕੁਝ ਅਲੱਗ ਫਰਮਾਂ 'ਚ ਅਲੱਗ ਫਰਮਾਂ 'ਚ ਵੀ ਜਿਹੜਾ ਪੈਸਾ ਗਿਆ ਮੁੜ ਕੇ ਪੈਸਾ ਇਕੱਠਾ ਹੋ ਕੇ ਇਹਨਾਂ ਦੇ ਆਪਣੇ ਖਾਤੇ 'ਚ ਆ ਗਿਆ ਇੱਕ ਮਿੰਟ ਬੇਟਾ ਕਾਗਜ਼ ਦੇ ਦੇ ਨਾ ਤੁਹਾਨੂੰ ਇਹਦੀ ਡਿਟੇਲ ਵੀ ਦੱਸ ਦਵਾ ਸਨ 2014 14 ਦੇ ਵਿੱਚ ਜੇ ਅਸੀਂ ਦੇਖਦੇ ਹਾਂ ਰਾਣਾ 슈ਗਰਸ ਮਿਲ ਨੂੰ ਘਾਟਾ ਪੈਂਦਾ 24 ਕਰੋੜ ਰੁਪਏ ਦਾ ਸਾਨੂੰ 2015 ਦੇ ਵਿੱਚ 82 ਕਰੋੜ ਸਾਨੂੰ 2016 ਦੇ ਵਿੱਚ ਇਹਨਾਂ ਨੂੰ ਇੱਕ ਪ੍ਰੋਫਿਟ ਆਇਆ 17 ਕਰੋੜ ਦਾ 14 'ਚ ਘਾਟਾ 15 'ਚ ਘਾਟਾ 16 'ਚ ਮੁਨਾਫਾ ਆ 17 'ਚ ਇਹਨਾਂ ਨੂੰ ਘਾਟਾ ਪਿਆ 38 ਕਰੋੜ ਰੁਪਏ ਦਾ 18 ਦੇ ਵਿੱਚ ਇਹਨਾਂ ਨੂੰ ਘਾਟਾ ਪਿਆ 86 ਕਰੋੜ ਰੁਪਏ ਦਾ 19 ਦੇ ਵਿੱਚ ਇਹਨਾਂ ਨੂੰ ਘਾਟਾ ਪਿਆ 75 ਕਰੋੜ ਰੁਪਏ ਦਾ ਮੈਂ ਤੁਹਾਡੇ ਮਾਧਿਅਮ ਨਾਲ ਕਪੂਰਸੇ ਦੇ ਔਰ ਬਾਕੀ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਜਿਹੜੀ ਫਰਮ ਨੂੰ ਇੰਨਾ ਜ਼ਿਆਦਾ ਘਾਟਾ ਪੈ ਰਿਹਾ ਜਿਹੜੀ ਫਰਮ ਆਲਰੇਡੀ ਲਾਸਟ ਆ ਉਹ ਕਿੱਦਾਂ ਕਰ ਸਕਦੀ ਹੈ ਕਿ ਪੈਸਾ ਕਢਾ ਲਵੇ ਜਦੋਂ ਇਹਦਾ ਕੇਸ 2017 ਦੇ ਵਿੱਚ ਸੇਬੀ ਕੋ ਲੱਗਿਆ ਸੇਬੀ ਨੇ ਉਹਦੀ ਇਨਕੁਆਰੀ ਕੀਤੀ ਬੜੀ ਹਾਈ ਲੈਵਲ ਇਨਕੁਆਰੀ ਹੋਈ ਤੇ ਉੱਥੋਂ ਪਤਾ ਲੱਗਾ ਕਿ ਇਹਨਾਂ ਨੇ 339 ਕਰੋੜ ਠੇਰਾਫੇਰੀ ਨਾਲ ਠੱਗੀ ਨਾਲ 420 ਸੀ ਨਾਲ ਆਪਦੇ ਖਾਤਿਆਂ 'ਚ ਪਵਾ ਲਿਆ ਉਹ ਪੈਸਾ ਕਿਨਾਂ ਦੱਸ ਉਹ ਪੈਸਾ ਸੀ ਤੁਹਾਡੇ ਸਾਰੇ ਲੋਕਾਂ ਦਾ ਕਿਸੇ ਨੇ ਲੱਖ ਰੁਪਏ ਦੇ ਸ਼ੇਅਰ ਖਰੀਦੇ ਸੀ ਕਿਸੇ ਨੇ 2 ਲੱਖ ਦੇ ਖਰੀਦੇ ਸੀ ਕਿਸੇ ਨੇ 3 ਦੇ ਖਰੀਦੇ ਸੀ ਜਿਹਦੀ ਜਿੰਨੀ ਜੇਬ ਅਲਾਉ ਕਰਦੀ ਉਹਨਾਂ ਸੀ ਸੈਬੀ ਨੇ ਥੋੜੇ ਦਿਨ ਪਹਿਲਾਂ ਬੜੀ ਸਖਤ ਸਟੈਪ ਲਿਆ ਜਿਹਦੀ ਅਸੀਂ ਬਹੁਤ ਪ੍ਰਸ਼ੰਸਾ ਵੀ ਕਰਦੇ ਆਂ ਔਰ ਇਹੋ ਜੀ ਏਜੰਸੀ ਨੂੰ ਸੀ ਸ਼ਾਬਾਸ਼ੀ ਵੀ ਦਿੰਨੇ ਆ ਜਿਨੇ ਐਡਾ ਡੇਰਿੰਗ ਸਟੈਪ ਲਿਆ ਉਹਨਾਂ ਨੇ ਕਿਹਾ 339 ਕਰੋੜ ਰਾਣਾ ਗੁਰਜੀਤ ਸਿੰਘ ਦੀਆਂ ਫਰਮਾਂ ਕੋਲ ਵਾਪਸ ਲੈਤਾ ਜਾਵੇ ਔਰ ਉਹਦੇ ਉੱਪਰ ਲਗਭਗ 5 ਸਾਲੇ ਨੇ ਪੈਸਾ ਵਰਤਿਆ 268 ਕਰੋੜ ਰੁਪਇਆ ਇਹਤੇ ਵਿਆਜ ਲਾਇਆ ਜਾਵੇ ਮੈਂ ਤੁਹਾਨੂੰ ਸੈਬੀ ਦਾ ਜਿਹੜਾ ਫੈਸਲਾ ਆ ਉਹ ਇੱਕ ਵਾਰੀ ਅੰਗਰੇਜ਼ੀ ਚ ਪੜ੍ਹ ਕੇ ਸੁਣਾ ਦਿੰਦਾ ਸੈਬੀ ਡਾਇਰੈਕਟਡ ਰਾਣਾ 슈ਗਰਸ ਟੂ रिकवर 607 ਕਰੋੜਸ ਫਰੋਮ ਰਿਲੇਟਡ ਐਂਟੀਟੀਜ਼ ਵਿਚ ਇਨਕਲੂਡਸ 339 ਕਰੋੜ ਇਨ ਰਿਸੀਵੇਬਲਸ ਐਂਡ 268 ਕਰੋੜਸ ਇਨ ਇੰਟਰਸਟ ਡਿਊਸ ਸੇ ਪੰਜਾਬੀ ਦੇ ਵਿੱਚ ਇਹਦੀ ਟ੍ਰਾਂਸਲੇਸ਼ਨ ਹੈ ਕਿ ਸੈਬੀ ਨੇ ਹੁਕਮ ਲਾਇਆ ਕਿ ਰਾਣਾ 슈ਗਰ ਕੋ 607 ਕਰੋੜ ਰੁਪਏ ਰਿਕਵਰ ਕੀਤਾ ਜਾਵੇ ਜੋ ਕਿ 339 ਕਰੋੜ ਰੁਪਏ ਇਹਨੇ ਕਢਾਇਆ ਸੀ ਤੇ 268 ਕਰੋੜ ਰੁਪਏ ਲਗਭਗ 5 ਸਾਲ ਦਾ ਇਹਨੂੰ ਵਿਆਜ ਲੱਗਿਆ ਉਸ ਤੋਂ ਬਾਅਦ ਸੈਬੀ ਹਟੇ ਨਹੀਂ ਸੈਬੀ ਨੇ ਇੱਕ ਫੈਸਲਾ ਫਿਰ ਨਾਲ ਚਲਾਤਾ ਕਿ ਇਹ ਤਾਂ ਇਹਨੂੰ ਕਵਰ ਕਰਨਾ ਹੀ ਕਰਨਾ 63 ਕਰੋੜ ਰੁਪਏ ਇਮੀਡੀਏਟਲੀ ਕੈਸ਼ ਇਹ ਜਮਾ ਕਰਾਵੇ ਤਾਂ ਕਿ ਅਕਾਊਂਟ ਨੂੰ ਕੁਛ ਹੌਸਲਾ ਹੋਵੇ ਉਹਨਾਂ ਨੇ ਵਿੱਚ ਇਹਦੇ ਲਿਖਿਆ ਇੰਗਲਿਸ਼ ਦੇ ਵਿੱਚ ਰਾਣਾ 슈ਗਰ ਪ੍ਰਮੋਟਰਸ ਐਂਡ ਅਦਰ ਰਿਲੇਟਡ ਐਂਟਰੀਜ਼ ਓਨ ਦੀ ਸੈਕਿਉਰਟੀ ਮਾਰਕੀਟਸ ਫੋਰ 2 ਇਅਰ ਦੋ ਸਾਲਾਂ ਲਈ ਰਾਣਾ 슈ਗਰ ਮਿਲ ਰਾਣਾ 슈ਗਰ ਲਿਮਟਿਡ ਇਹਨਾਂ ਦੀਆਂ 14 ਕੰਪਨੀਆਂ ਇਹਨਾਂ ਦੇ ਨਾਮ ਦੀਆਂ ਅਲੱਗ-ਅਲੱਗ ਨਾਮਾਂ ਤੇ ਰਾਣਾ ਗੁਰਜੀਤ ਸਿੰਘ 14 ਕੰਪਨੀਆਂ ਚਲਾ ਰਿਹਾ ਉਹਨਾਂ ਨੇ ਕਿਹਾ 14 ਦੀਆਂ 14 ਕੰਪਨੀਆਂ ਦੋ ਸਾਲਾਂ ਲਈ ਸ਼ੇਅਰ ਮਾਰਕੀਟ ਤੋਂ ਦੂਰੀ ਬਣਾ ਕੇ ਰੱਖਣਗੇ 1 ਰੁਪਏ ਦਾ ਵੀ ਇਹ ਕਾਰੋਬਾਰ ਨਹੀਂ ਕਰ ਸਕਦਾ ਐਂਡ ਸਲੈਬਡ ਉਹਨਾਂ ਨੂੰ ਜੁਰਮਾਨਾ ਵੀ ਦਿੱਤੀ ਕੀਤੀ ਐਂਡ ਸਲੈਬਡ 63 ਕਰੋੜ ਦਾ ਫਾਈਨ ਔਨ them ਔਨ ਚਾਰजेस ਔਫ ਡਾਈਵਰਜਨ ਔਫ ਫੰਡ ਉਹਨਾਂ ਨੇ ਕਿਹਾ 63 ਕਰੋੜ ਦੇ ਨੂੰ ਜੁਰਮਾਨਾ ਤਾ ਲਾਰੇ ਕਿ ਜਿਹੜਾ ਇਹਨੇ ਫੰਡ ਹੈ ਡਾਈਵਰਸ ਕੀਤਾ ਡਾਈਵਰਸ ਕਿਦਾਂ ਕੀਤਾ ਰਾਣਾ 슈ਗਰ ਲਿਮਟਿਡ ਤੋਂ ਫਲਾਣੇ ਦੀ ਫਰਮ ਚ ਫਲਾਣੇ ਦੀ ਫਰਮ ਚੋਂ ਆਪਦੇ ਮੁੰਡੇ ਦੇ ਖਾਤੇ ਚ ਰਾਣਾ 슈ਗਰ ਤੋਂ ABC ਫਰਮ ਚ ਇਸ ਤਰੀਕੇ ਨਾਲ ਆ ਰਣ ਅ ਆ ਇਹ ਮੇਰਾ ਫੈਸਲਾ ਹੈ ਇਹ ਮੇਰੀ ਬੇਨਤੀ ਹੈ ਤੁਸੀਂ ਸਰ ਤਾਂ ਕਾ ਦਿਓ ਮੈਂ ਤੁਹਾਨੂੰ ਇਹ ਸਾਰੇ ਪ੍ਰਸ਼ਨ ਭੇਜੀ ਹੋ ਅੱਛਾ ਹੁਣ ਜਿਹੜਾ ਅਗਲਾ ਇੱਕ ਇੰਪੋਰਟੈਂਟ ਚੈਪਟਰ ਆ ਇੱਕ ਸਕਿੰਟ ਦਾ ਤੁਸੀਂ ਮੈਨੂੰ ਸਾਰੇ ਵੀਰ ਟਾਈਮ ਦੇਣਾ ਮੈਂ ਤੁਹਾਨੂੰ ਧੀਰ ਸਿੰਘ ਰਾਣਾ ਵੀਰ ਪ੍ਰਤਾਪ ਸਿੰਘ ਰਾਣਾ ਗੁਰਜੀਤ ਸਿੰਘ ਰਾਣਾ ਕਰਨ ਪ੍ਰਤਾਪ ਸਿੰਘ ਰਾਣਾ ਸ਼੍ਰੀਮਤੀ ਰਾਜਵੰਸ਼ ਕੌਰ ਪ੍ਰੀਤ ਇੰਦਰ ਸਿੰਘ ਰਾਣਾ ਸੁਖਜਿੰਦਰ ਕੌਰ ਤੇ ਇੱਕ ਇਹਨਾਂ ਦਾ ਕੋਈ ਕੰਪਨੀ ਦਾ ਮਨੋਜ ਗੁਪਤਾ ਫਿਰ ਇਹਨਾਂ ਨੇ ਫਰਮਾਂ ਦੇ ਵਿੱਚ ਜਿੱਚ ਪਾਇਆ ਫਲੋਨਸ ট্রেਡਰਸ ਪ੍ਰਾਈਵੇਟ ਲਿਮਟਿਡ ਸੈਂਚਰੀ ਐਗਰੋਸ ਪ੍ਰਾਈਵੇਟ ਲਿਮਟਿਡ ਜੇ ਆਰ ਬਿਲਡਰਸ ਪ੍ਰਾਈਵੇਟ ਲਿਮਟਿਡ ਆਰ ਜੇ ਤਸ਼ਫਾਬ ਪ੍ਰਾਈਵੇਟ ਲਿਮਟਿਡ ਆਰ ਜੀ ਐਸ ট্রেਡਰਸ ਪ੍ਰਾਈਵੇਟ ਲਿਮਟਿਡ ਇਹ ਉਹ ਫਰਮਾਂ ਹੁਣ ਜਿਹਦੀ ਇਨਕੁਆਰੀ ਹੋਣੀ ਬਹੁਤ ਜ਼ਰੂਰੀ ਹੈ ਔਰ ਇਨਕੁਆਰੀ ਇਹਦੀ ਚੱਲ ਰਹੀ ਹੈ ਕਿ ਇਹ ਫਰਮਾਂ ਦੋ ਤਰ੍ਹਾਂ ਦੀ ਹੋ ਸਕਦੀਆਂ ਇੱਕ ਤਾਂ ਇਹਦੇ ਸੱਜਣ ਮਿੱਤਰ ਯਾਰ ਦੋਸਤ ਹੋਣ ਉਸ ਫਰਮ 'ਚ ਪੈਸਾ ਪਵਾ ਕੇ ਆਪਦੇ ਬੱਚਿਆਂ ਦੇ ਖਾਤੇ ਪਾਉਲਿਆ ਇੱਕ ਇਨੀ ਬੋਗਸ ਫਰਮਾਂ ਬਣਾਈਆਂ ਹੋਣ ਹੁਣ ਇਹ ਇਨਕੁਆਰੀ ਸੈਬੀ ਅੱਗੇ ਕਰ ਰਹੀ ਹੈ ਮੈਂ ਜੇ ਹੁਣ ਆ ਬੋਲਣ ਲੱਪਿਆ अमाउंट ਕਿਉਂਕਿ ਮੇਰੇ ਕੋਲ ਸਾਰੀ ਅਮਾਉਂਟ ਵੀ ਹੈ ਕਿਹੜੇ ਖਾਤੇ 'ਚ ਕਿੰਨੇ ਪੈਸੇ ਗਏ ਕਿੱਥੋਂ ਘੁਮ ਕੇ ਗਏ ਕਿਹੜੇ ਖਾਤੇ 'ਚ ਕਿੰਨੇ ਪੈਸੇ ਗਏ ਕਿੱਥੋਂ ਘੁਮ ਕੇ ਗਏ ਰਾਣਾ ਗੁਰਜੀਤ ਸਿੰਘ ਦੇ ਖਾਤੇ 'ਚ ਕਿੰਨੇ ਪੈਸੇ ਹੈ ਕਿਹੜੀ-ਕਿਹੜੀ ਫਰਮ 'ਚ ਇਹ ਮੈਂ ਸਾਰੀ ਡਿਟੇਲ ਤੁਹਾਨੂੰ ਮੈਂ ਵਟਸਐਪ ਤੇ ਭਾਜ ਰਣਾ ਕਿਉਂਕਿ ਇਹਨੂੰ ਮੈਂ ਬੋਲਣ ਲੱਗਾ ਇਹ ਮੇਰੇ ਕੋਲ 86 ਕਾਗਜ਼ਾਂ ਦੀ ਡਿਟੇਲ ਹੈ 86 ਪੇਪਰਾਂ ਦੀ ਡਿਟੇਲ ਜੋ ਮੈਂ ਲਈ ਆ ਹੁਣ ਗੱਲ ਕਰਨ ਵਾਲੇ ਸਾਥੀਓ ਇਹ ਆ ਕਿ ਇੱਕ ਫਰਮ ਜਿਹੜੀ ਰੈਗੂਲਰ ਘਾਟੇ 'ਚ ਆ ਉਹ ਕਿਉਂ ਪੈਸੇ ਕਢਾ ਸਕਦੇ ਚਲੋ ਉਹਨਾਂ ਨੂੰ ਸਜ਼ਾ ਮਿਲੀ ਅੱਛਾ ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਰਾਣਾ 슈ਗਰ ਮਿਲ ਦੀ ਕੁੱਲ ਕੀਮਤ ਅੱਜ 360 ਕਰੋੜ ਰੁਪਇਆ ਜਿ ਕਿ 22.4% ਇਹਨਾਂ ਦੇ ਤੇ ਇਹਨਾਂ ਦੇ ਪ੍ਰੋਮੋਟਰਾਂ ਦੇ ਮੀਨਜ਼ ਰਾਣਾ ਗੁਰਜੀਤ ਸਿੰਘ ਤੇ ਤੇ ਉਹਦੇ ਪਰਿਵਾਰ ਦਾ ਪੈਸਾ 22.4% ਕਹਿਣ ਦਾ ਭਾਵ ਲਗਭਗ 82 ਕਰੋੜ ਰੁਪਇਆ 360 ਕਰੋੜ ਦੀ ਫਰੇਮ ਹੈ ਲਗਭਗ 82 ਕਰੋੜ ਰੁਪਇਆ ਤਾਂ ਇਹਨਾਂ ਦਾ ਆਪ ਦਾ ਲੋਨ ਕਰਜ਼ਾ ਇਹ ਉਹ ਲੈ ਕੇ ਲੱਗਾ ਹੋਇਆ ਬੈਂਕ ਲੋਨ ਲੈ ਕੇ ਲਿਆ ਹੋਊਗਾ 280 ਕਰੋੜ ਰੁਪਇਆ ਲੋਕਾਂ ਦਾ ਲੱਗਾ ਅੰਗਰੇਜ਼ੀ ਦੇ ਵਿੱਚ ਇਹਨੂੰ ਲਿਖ ਲਿਖ ਕੇ ਮਿਕੋ ਯਾਰ ਰੈਸਟ 올 ਇਜ਼ ਆਫ ਪਬਲਿਕ ਸ਼ੇਅਰ ਪਬਲਿਕ ਸ਼ੇਅਰ ਦਾ ਮਤਲਬ ਜਿਹੜੇ ਤੁਸੀਂ ਲੋਕਾਂ ਨੇ ਸ਼ੇਅਰ ਖਰੀਦੇ ਆ ਉਹਦਾ 280 ਕਰੋੜ ਰੁਪਏ ਲੱਗਾ ਹੁਣ ਇਹਦੇ ਨਾਲ ਲੋਕਾਂ ਦਾ ਨੁਕਸਾਨ ਕਿੰਨਾ ਦਾ ਹੋਇਆ ਸਭਾਵਕਾ ਤੁਹਾਡੇ ਦਿਮਾਗ 'ਚ ਸਵਾਲ ਆਣਾ 1,23,147 ਬੰਦਾ ਐਸਾ ਆ ਜਿਨੇ ਰਾਣਾ ਗੁਰਜੀਤ ਸਿੰਘ ਦੀ ਫਰਮ ਆਰਐਸਐਲ ਰਾਣਾ 슈ਗਰ ਸਿੰਟਰ ਦਾ ਸ਼ੇਅਰ ਖਰੀਦਿਆ ਅੱਜ ਉਹਨਾਂ ਦੇ ਬੱਚੇ ਰੋ ਰਹੇ ਆ ਉਹਨਾਂ ਦੇ ਬੱਚੇ ਫੀਸਾ ਤੋਂ ਅਵਾਜ਼ ਆ ਰਾਂ ਉਹਨਾਂ ਦੇ ਬੱਚਿਆਂ ਚ ਰੋਟੀ ਤੋਂ ਅਵਾਜ਼ ਆ ਰਾਂ ਲੋਕੀ ਸੜਕਾਂ ਤੇ ਖੜੇ ਲੋਕੀ ਗਲੀਆਂ ਚ ਡਿੱਗਦੇ ਪੜਦੇ ਆ ਕਿਉਂਕਿ ਸ਼ੇਅਰ ਮਾਰਕੀਟ ਇਹਨਾਂ ਨੇ ਡਾਊਨ ਕਰ ਦਿੱਤਾ ਬੜੀ ਵੱਡਾ ਇੱਕ ਇਹ ਚ ਪੁਆਇੰਟ ਨੋਟ ਕਰਨ ਵਾਲਾ ਇਹ ਹੈ ਜਦੋਂ ਸ਼ੇਅਰ ਤੁਹਾਡਾ ਮਾਰਕੀਟ ਚ ਆਉਂਦਾ ਉਦੋਂ ਸ਼ੇਅਰ ਤਿੰਨ ਤਰੀਕਿਆਂ ਨਾਲ ਵਿਕਦਾ ਇੱਕ ਤਾਂ ਪਬਲਿਕ ਸ਼ੇਅਰ ਆਮ ਲੋਕ ਮੀਡੀਓਕਰਸ ਲੈਸ ਦਨ ਵਿਦੋਕਰ ਜੋ ਇੱਕ ਆਮ ਵਿਅਕਤੀ ਖਰੀਦਾ ਇੱਕ ਖਰੀਦਾ ਮਿਊਚੁਅਲ ਫੰਡ ਅਸੀਂ ਸਾਰੇ ਮੇਰੇਕਲ ਮਿਊਚੁਅਲ ਫੰਡ ਤੋਂ ਜਾਣੂ ਹਾਂ ਜਿਹਦੀ ਜਿੰਨੀ ਕਪੈਸਿਟੀ ਅਸੀਂ ਆਪਦੇ ਬੱਚਿਆਂ ਲਈ ਆਪਦੇ ਬਜ਼ੁਰਗਾਂ ਲਈ ਉਹ ਮਿਊਚੁਅਲ ਫੰਡ ਚ ਕੁਝ ਕੁਝ ਪੈਸੇ ਜਮਾ ਕਰਾਣੇ ਉਹ ਮਿਊਚੁਅਲ ਫੰਡ ਇੱਕ ਐਸਾ ਅਦਾਰਾ ਉਹ ਪੈਸਾ ਜਨਰੇਟ ਕਰਦਾ ਆ ਉਹ ਪੈਸੇ ਨੂੰ ਪੈਸਾ ਵਧਾਉਂਦਾ ਆ ਮਿਊਚੁਅਲ ਫੰਡ ਵੀ ਸ਼ੇਅਰ ਖਰੀਦਦਾ ਇੱਕ ਸਭ ਤੋਂ ਵੱਡੀ ਏਜੰਸੀ ਜਿਹੜੀ ਵਰਲਡ ਵਾਈਡ ਆ ਸ਼ੇਅਰ ਖਰੀਦਣ ਵਾਲੀ ਉਹ ਹੈਗੀ ਐਫ ਆ ਆਈ ਫੋਰਮ ਇੰਸਟੀਚਿਊਨ ਆਫ ਇਨਵੈਸਟਮੈਂਟਸ ਜਿਹੜੀ ਬਾਹਰਲੇ ਦੇਸ਼ਾ ਕੈਨੇਡਾ ਅਮਰੀਕਾ ਸਟੇਰੀਆ ਸਕਾਟਲੈਂਡ ਸਵੈਸ ਜਿਹੜੇ ਦੇਸ਼ ਆ ਇਹਨਾਂ ਚੋਂ ਅਮੀਰ ਕੰਪਨੀਆਂ ਅਮੀਰ ਲੋਗ ਅਮੀਰ ਸੰਸਥਾਵਾਂ ਨੂੰ ਕੱਢ ਕੇ ਲਿਆਂਦੇ ਆ ਕਿ ਹਿੰਦੁਸਤਾਨ ਦੇ ਵਿੱਚ ਆਹ ਸ਼ੇਅਰ ਭਾਈ ਸਸਤਾ ਵਿਕਦਾ ਇਹਨੂੰ ਲੈ ਲਈਏ ਇਹ ਮਹਿੰਗਾ ਹੋ ਜਾਣਾ ਪਰ ਰਾਣਾ 슈ਗਰਜ਼ ਲਿਮਟਿਡ ਦੇ ਵਿੱਚ ਨਾ ਤਾਂ ਕਿਸੇ ਮਿਊਚੁਅਲ ਫੰਡ ਨੇ ਇਨਵੈਸਟ ਕੀਤਾ ਮਿਊਚੁਅਲ ਫੰਡ ਨੇ ਕਿੰਨਾ ਇਨਵੈਸਟ ਕੀਤਾ 0 1 ਰੁਪਈਆ ਨੇ ਅੱਜ ਤੱਕ ਇਨਵੈਸਟ ਕੀਤਾ ਜੋ ਇਹਨਾਂ ਦਾ ਸ਼ੇਰ ਲੌਚ ਹੋਇਆ ਐਫ ਆਈਆਈ ਫੋਰਨ ਇੰਸਟੀਚਿਊਸ਼ਨ ਆਫ ਇਨਵੈਸਟਮੈਂਟ ਉਹਨਾਂ ਨੇ ਵੀ ਕਿਹਾ ਨਹੀਂ ਇਹ ਸ਼ੇਅਰ ਸਾਨੂੰ ਠੀਕ ਨਹੀਂ ਲੱਗਦਾ ਇਹ ਬੰਦਾ ਇਹ ਕੰਪਨੀ ਇਹ ਪਰਿਵਾਰ ਇਹ ਅਦਾਰਾ ਸਾਨੂੰ ਠੀਕ ਨਹੀਂ ਲੱਗਦਾ ਉਹਨਾਂ ਨੇ ਵੀ ਇਹਨਾਂ ਨੂੰ ਬਾਈਕਾਟ ਕੀਤਾ ਉਹਨਾਂ ਨੇ ਵੀ 1 ਰੁਪਏ ਦਾ ਵੀ ਸ਼ੇਅਰ ਇਹਨਾਂ ਕੋਲ ਨਹੀਂ ਖਰੀਦਿਆ ਹੁਣ ਜਿਹੜੇ ਸ਼ੇਅਰ ਖਰੀਦਿਆ ਉਹ ਖਰੀਦਿਆ ਹਿੰਦੁਸਤਾਨ ਦੇ ਬੰਦਿਆਂ ਨੇ ਪੰਜਾਬ ਦੇ ਲੋਕਾਂ ਨੇ ਯੂਪੀ ਬਿਹਾਰ ਦੇ ਲੋਕਾਂ ਨੇ ਕਿੰਨੇ ਲੋਕ ਆ 1,23,147 ਬੰਦਾ ਜਿਨ੍ਹਾਂ ਨੇ ਸ਼ੇਅਰ ਖਰੀਦਿਆ ਪਰ ਇਹੋ ਇਸ ਤਰ੍ਹਾਂ ਵੀ ਦੇਖਿਆ ਜਾਵੇ ਕਿ ਕੋਈ ਬੰਦਾ ਆਮ ਬੰਦਾ ਜੇਕਰ ਬੈਂਕ ਤੋਂ ਲੋਨ ਲੈ ਲੈਂਦਾ ਹੈ ਜੇ ਨਹੀਂ ਚੁਕਾ ਪਾਂਦਾ ਬੈਂਕ ਉਹਦੇ ਕਾਰਵਾਈ ਕਰਨ ਲੱਗ ਪੜਾ ਤਕਰਾਰਾਂ ਤੇ ਜਾਂਦੀ ਹੈ ਪਰ ਜੇ ਇਹੋ ਜਿਹੇ ਬਡੇ ਲੀਟਰ ਹੈਗੇ ਜਿਹੜੇ ਉਹ ਨਹੀਂ ਪੈਂਟ ਦਾ ਪੈਸਾ ਜਾਂ ਲੋਕਾਂ ਦਾ ਪਤਾ ਨਹੀਂ ਉਹਨਾਂ ਤੇ ਕੀ ਕਰ ਲਓਗੇ ਦੇਖੋ ਬੜੀ ਵੱਡੀ ਤਰਾਸ਼ਦੀ ਦੀ ਗੱਲ ਆ ਹਿੰਦੁਸਤਾਨ ਚ ਉਹ ਕਿੰਗ ਫਿਸ਼ਰ ਵਾਲਾ ਮਾਲਿਆ ਮਹਾ ਆਯਾਸ਼ ਆਦਮੀ ਔਰ ਵੱਡਾ ਡਿਫਾਲਟਰ ਇੰਡੀਆ ਦਾ ਸ਼ਰਿਆਮ ਇੰਡੀਆ ਚ ਡਿਫਾਲਟ ਕਰਕੇ ਔਰ ਸ਼ਰਿਆਮ ਜਿੱਥੇ ਬੈਠਾ ਉਥੇ ਦੀ ਫੇਸਬੁਕ ਇੰਸਟਾ ਉਥੇ ਰੀਲ ਬਣਾਵਣਾ ਕੇ ਪੰਦਾ ਮੈਂ ਇੱਥੇ ਐਸ਼ ਕਰ ਰਿਹਾ ਕੁਛ ਨਹੀਂ ਇਹੀ ਤਾਂ ਤਰਾਸ਼ਦੀ ਆ ਮੇਰੀ ਤਾਂ ਡਿਮਾਂਡ ਹੀ ਹੈ ਕਿ ਇਹੋ ਜਿਹੇ ਠੱਗਾਂ ਨੂੰ ਤੁਸੀਂ ਪੈਸਾ ਮਾਫ ਕਰੀ ਜਾਂਦੇ ਹੋ ਔਰ ਜਿਹੜੇ ਸਾਡੇ ਕਿਸਾਨ ਭਰਾ ਆ ਇਹੋ ਜਿਹੇ ਇੱਕ ਅੱਧੇ ਠੱਗ ਦਾ ਪੈਸਾ ਮਾਫ ਕਰਨ ਨਾਲੋਂ ਸਾਡੇ ਸਾਰੇ ਪੰਜਾਬ ਦੇ ਕਿਸਾਨਾਂ ਦਾ ਵੀ ਲੋਨ ਮਾਫ ਕਰ ਦੇਣਾ ਤਾਂ ਵੀ ਸੱਤੋਂ ਪੈਸਾ ਬਚੂ ਹੁਣ ਸਾਡੀ ਇੱਥੇ ਜਿਹੜੀ ਮੇਨ ਡਿਮਾਂਡ ਉਹ ਕੀ ਹੈ ਜਿਹਦੇ ਲਈ ਮੈਂ ਤੁਹਾਨੂੰ ਸੱਦਿਆ ਇਹ ਕੁਐਸਚਨ ਆ ਇਹ ਤਾਂ ਮੈਂ ਤੁਹਾਨੂੰ ਇਹਦੀ ਡਿਟੇਲ ਦੇ ਦਿੱਤੀ ਕਿ ਸਵਾ ਲੱਖ ਦੇ ਲਗਭਗ ਲਗਭਗ ਬੰਦਾ ਰਾਣਾ ਗੁਰਜੀਤ ਸਿੰਘ ਦੇ ਪਰਿਵਾਰ ਵੱਲੋਂ ਇਫੈਕਟ ਹੋ ਗਿਆ ਹੁਣ ਅਸੀਂ ਡਿਮਾਂਡ ਕਰਦੇ ਆ ਚੀਫ ਮਿਨਿਸਟਰ ਪੰਜਾਬ ਕੋ ਗਵਰਨਰ ਸਾਹਿਬ ਕੋ ਔਰ ਹਰ ਇੱਕ ਹਾਈ ਅਥਾਰਟੀ ਕੋ ਕਿ ਜਿੱਦਾਂ ਇਹਨੇ 420 ਕੀਤੀ ਆ ਇਹ ਤੇ ਇਹਦੇ ਜਵਾਗ ਇਹਦੇ ਮੁੰਡਿਆਂ ਤੇ ਕੰਪਲੀਟ ਫੈਮਿਲੀ ਤੇ ਜੋ ਕਿ ਆਰਐਸਐਲ ਦਾ ਹਿੱਸਾ ਆ ਜੋ ਕਿ ਪ੍ਰੋਮੋਟਰਸ ਤੇ ਡਾਇਰੈਕਟਰਸ ਆ ਫਰਮ ਦੇ ਇਹਨਾਂ ਸਾਰਿਆਂ ਤੇ ਪਰਚਾ ਦਰਜ ਕੀਤਾ ਜਾਏ 420 ਦਾ ਔਰ ਇਹਨਾਂ ਨੂੰ ਸਖਤ ਸਜ਼ਾ ਦੇ ਕੇ ਇਹਨਾਂ ਦੀ ਮੈਂਬਰਸ਼ਿਪ ਕੈਨਸਲ ਕੀਤੀ ਜਾਏ ਦੋਆਪੇ ਉਪਤਾ ਚਾਹੇ ਕਪੂਰਸੇ ਦਾ ਐਮਐਲ ਚਾਹੇ ਸੁਲਤਾਨਪੁਰ ਦਾ ਜਦੋਂ ਇਹਨਾਂ ਦੀ ਮੈਂਬਰਸ਼ਿਪ ਕੈਨਸਲ ਹੋਊਗੀ ਇੰਡੀਆ ਦੇ ਵਿੱਚ ਪੰਜਾਬ ਚ ਨਹੀਂ ਆਲ ਇੰਡੀਆ ਚ ਇੱਕ ਮੈਸੇਜ ਜਾਊਗਾ ਕਿ ਇਹ ਡੈਮੋਕਰੈਟਿਕ ਫਾਰਮ ਆਫ ਗਵਰਨਮੈਂਟ ਚ ਅਸੀਂ ਜੀ ਰਹੇ ਆ ਜਿੱਥੇ ਲੋਕਾਂ ਦੀ ਸਰਕਾਰ ਆ ਸਰਕਾਰ ਲੋਕਾਂ ਜੇ ਇੱਕ ਰੰਕ ਗਲਤੀ ਕਰਦਾ ਉਹਨੂੰ ਵੀ ਉਹੀ ਸਜ਼ਾ ਰਾਜਾ ਗਲਤੀ ਕਰਦਾ ਉਹਨੂੰ ਵੀ ਉਹੀ ਸਜ਼ਾ ਇਹਨੂੰ ਅੱਜ ਸਜ਼ਾ ਮਿਲਣੀ ਬਹੁਤ ਜ਼ਰੂਰੀ ਹੈ ਕਿਉਂਕਿ ਜਿਹੜਾ ਵਹਿਮ ਭਰਮ ਲੋਕਾਂ ਨੂੰ ਇਸ ਬੰਦੇ ਦੇ ਪਾਇਆ ਉਹ ਵਹਿਮ ਭਰਮ ਚੋਂ ਮੈਂ ਲੋਕਾਂ ਨੂੰ ਕੱਢਣਾ ਚਾਹਨਾ ਮੈਂ ਲੋਕਾਂ ਨੂੰ ਦੱਸਣਾ ਚਾਹਨਾ ਕਿ 2017 ਦੇ ਵਿੱਚ ਇਹਨੇ ਇਲੈਕਸ਼ਨ ਲੜਨੇ ਸੀ 2017 ਦੇ ਵਿੱਚ ਇਸ ਠਾਗ ਨੇ 339 ਕਰੋੜ ਦੀ ਟੰਗੀ ਮਾਰ ਕੇ ਤੁਹਾਨੂੰ ਪੈਸਾ ਦਿੱਤਾ ਤੁਹਾਡੇ ਮਾਦੇਮ ਨਾਲ ਮੈਂ ਇੱਕ ਗੱਲ ਇਹਨੂੰ ਹੋਰ ਕਹਿਣਾ ਚਾਹਨਾ 2027 ਦੇ ਵਿੱਚ ਇਲੈਕਸ਼ਨ ਹੈ ਮੈਂ ਤਾਂ ਫਰੈਸ਼ਰ ਆ ਮੈਂ ਤਾਂ ਜ਼ਿੰਦਗੀ 'ਚ ਇੱਕ ਵਾਰੀ ਇਲੈਕਸ਼ਨ ਲੜੀ ਆ ਜਲੰਧਰ ਤੋਂ 2017 ਦੇ ਵਿੱਚ ਔਰ ਮੈਂ ਉਸ ਟਾਈਮ ਇਲੈਕਸ਼ਨ ਲੜੀ ਸੀ ਜਦੋਂ ਮੈਨੂੰ ਪਤਾ ਵੀ ਨਹੀਂ ਸੀ ਇਲੈਕਸ਼ਨ ਦਾ ਪੂਰਾ ਮਤਲਬ ਕੀ ਹੁੰਦਾ ਅਸੀਂ ਤਾਂ ਆਮ ਆਦਮੀ ਪਾਰਟੀ ਦੇ ਇੱਕ ਸਪਾਈ ਬਣ ਕੇ ਇੱਕ ਪੰਜਾਬ ਨੂੰ ਬਚਾਉਣ ਵਾਲੇ ਪਾਸੇ ਤੁਰੇ ਸੀ ਪਰ ਅੱਜ ਮੇਰੀ ਕਿਸਮਤ 'ਚ ਲਿਖਿਆ ਸੀ ਮੈਂ ਸਾਹ ਸੁਖਵੀਰ ਸਿੰਘ ਬਾਦਲ ਦੇ ਨਾਲ ਮੈਂ ਤਾਂ ਸਤਾਈ 'ਚ ਉਹਨਾਂ ਦੀ ਟਿਕਟ ਲੜਨੀ ਆ ਰਾਣਾ ਗੁਰਜੀਤ ਸਿੰਘ ਆਪਰੇ ਆਪ ਨੂੰ ਜੋ ਬਹੁਤ ਸਟਰੌਂਗ ਮੈਂ ਇਹ ਗੱਲ ਅਕਸਰ ਹੀ ਕਹਿੰਦਾ ਹਾਂ ਉਹਨਾਂ ਸਟੇਜ ਤੇ ਖੜਾ ਹੋ ਕੇ ਵੀ ਬੰਦਾ ਦੋ ਤਰੀਕਿਆਂ ਨਾਲ ਜਿੱਤਦਾ ਇੱਕ ਕਰਤੂਤ ਸਦਕਾ ਇੱਕ ਕਿਸਮਤ ਸਦਕਾ ਠੀਕ ਆ ਕੋਈ ਪਿਛਲੇ ਜਨਮ ਚ ਨੇ ਕੋਈ ਚੰਗੇ ਕਰਮ ਕੀਤੇ ਹੋਣਗੇ ਜਿਹੜਾ ਇਹ ਪਾਪਾ ਦੇ ਪਾਣੀ ਫਰੀ ਜਾਂਦਾ ਔਰ ਉਹ ਕਿਸਮਤ ਨਾਲ ਜਿੱਤੀ ਜਾਂਦਾ ਇਹ ਕਰਤੂਤ ਕੋਈ ਨਹੀਂ ਮੈਂ ਇਹਨੂੰ ਤੁਹਾਡੇ ਮਾਧਮ ਨਾਲ ਇਹ ਇੱਕ ਸੁਨੇਹਾ ਦੇਣਾ 2027 ਦੀ ਲਖਸ਼ਣ ਦੋ ਮੁੰਡੇ ਆ ਤੇਰੇ 7.5-8 ਮੀਟਰ ਦੀ ਤੂੰ ਪੱਗ ਬੰਨਦਾ ਤੂੰ ਸਿੱਖ ਹੈ ਤੂੰ ਸੇਖੇ ਤੂੰ ਚੱਕ ਆਪਣੇ ਮੁੰਡਿਆਂ ਨੂੰ ਨਾਲ ਤੇ ਮੈਂ ਆਪਣੇ ਪਰਿਵਾਰ ਨੂੰ ਨਾਲ ਚੱਕਦਾ ਆਪਾਂ ਚੱਲਣਾ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਜਾ ਕੇ ਆਪਾਂ ਭਾਈ ਸਾਹਿਬ ਨੂੰ ਉੱਥੇ ਕਹਣਾ ਭਾਈ ਸਾਹਿਬ ਅਰਦਾਸ ਕਰੋ ਬੇਨਤੀ ਕਰੋ ਗੁਰੂ ਮਾਣ ਦੇ ਚਰਨਾਂ 'ਚ ਤੂੰ ਵੀ ਇੱਕ ਸੌ ਖਾਣੀ ਤੇ ਇੱਕ ਸੌ ਮੈਂ ਵੀ ਖਾਣੀ ਮੈਨੂੰ ਯਕੀਨ ਆ ਤੂੰ ਸਰਦਾਰ ਤੂੰ ਵੀ ਸੌ ਟੋਣੀ ਭੱਜੇਂਗਾ ਅਕਾਲ ਤਖਤ ਤੇ ਮੈਂ ਵੀ ਅਕਾਲ ਤਖਤ ਸਾਹਿਬ ਤੇ ਸੌ ਖਾ ਕੇ ਬਿਲਕੁਲ ਨਹੀਂ ਭੱਜਣ ਆਣਾ ਚਾਹ। ਇੱਕ ਸੌ ਖਾਣੀ ਹੈ ਜੀ ਇੱਕ ਵਟ ਇਹ ਗੱਲ ਕੰਪਲੀਟ ਕਰਵਾਓ। ਇੱਕ ਸੌ ਕਹਾਣੀ ਹੈ ਕਿ 2027 ਦੀ ਇਲੈਕਸ਼ਨ 'ਚ 1 ਰੁਪਈਆ ਨਹੀਂ ਤੂੰ ਕਿਸੇ ਨੂੰ ਵੰਡਣਾ ਤੂੰ ਇੱਕ ਸ਼ਰਾਬ ਦੀ ਬੋਤਲ ਨਹੀਂ ਕਿਸੇ ਨੂੰ ਵੰਡਣੀ ਤੂੰ ਕੋਈ ਨਸ਼ਾ ਚਿੱਟਾ ਡੋਡੇ ਸੀਮ ਜੋ ਤੂੰ ਆਪ ਵੀ ਖਾਣਾ ਤੇ ਲੋਕਾਂ ਨੂੰ ਵੀ ਵੰਡਦਾ ਤੂੰ ਨਹੀਂ ਵੰਡਣਾ ਤੇ ਮੈਂ ਵੀ ਇਹ ਸੌ ਕਹਾਣੀ ਤੇ ਜੇ ਤੂੰ ਪੈਸੇ ਦਿੱਤੇ ਬਿਨਾ ਨਸ਼ੇ ਦਿੱਤੇ ਬਿਨਾ ਸ਼ਰਾਬ ਦਿੱਤੇ ਬਿਨਾ ਜਿੱਤ ਜੇ ਰਾਣਾ ਗੁਰਜੀਤ ਸਿੰਘ ਨੇ ਭਰੀ ਸੰਗਤ ਦੇ ਵਿੱਚ ਅੱਜ ਇਹ ਕਹਿ ਰਿਹਾ आज ਸ਼੍ਰੋਮਣੀ ਕਾਗਦਲ ਤੇ ਜੋਧੇ ਬੈਠੇ ਮਿਰਲੀ ਸੰਗਤ ਰੂਪ ਬੈਠੇ ਆ ਸਾਰੇ ਮੈਂ ਇਹਨਾਂ ਦੇ ਵਿੱਚ ਤੈਨੂੰ ਵਾਦਾ ਕਰਕੇ ਕਹਿ ਰਿਹਾ ਜੇ ਤੂੰ ਪੈਸੇ ਦਿੱਤੇ ਬਿਨਾ ਸ਼ਰਾਬ ਦਿੱਤੇ ਬਿਨਾ ਮੇਸ਼ੇ ਬੰਦੇ ਬੜਾ ਜਿੱਤ ਜੇ ਮੇਰੀ ਜ਼ਿੰਦਗੀ ਜਿੰਨੀ ਰਹੂਗੀ ਮੈਂ ਤੇਰੀਆਂ ਜੁੱਤੀਆਂ ਝੜੂ ਲਾਂ ਤੇਰੀ ਚੱਕਰੀ ਕਰੂੰਗਾ ਤੇਰਾ ਨੌਕਰ ਬਣ ਕੇ ਕਪੂਰ ਦੇ ਤੇਰੀ ਸੇਵਾ ਕਰੂੰਗਾ ਜੇ ਤੇਰੇ ਜਿੰਮੇਤ ਆ ਜੇ ਤੇਰੇ ਤੇ ਜ਼ੋਰ ਤਾਂ ਮੈਨੂੰ ਕੱਲ ਤੱਕ ਜਵਾਬ ਦੇ ਦੇ 48 ਘੰਟੇ ਜਵਾਬ ਦੇ ਦੇ 72 ਘੰਟੇ ਜਵਾਬ ਦੇ ਦੇ ਇੱਕ ਹਫ਼ਤੇ ਜਵਾਬ ਦੇ ਦੇ ਮੈਂ ਤੇਰਾ ਜਵਾਬ ਲਿਕਣ ਦੇ ਅਕਾਲ ਤਖਤ ਜਾ ਕੇ ਫੈਸਲਾ ਹੋ ਜਾਊਗਾ ਤੂੰ ਕਿਸਮਤ ਨਾਲ ਜਿੱਤਣਾ ਜੇ ਤੇਰੇ ਚ ਕਰਤੂਤ ਹੁੰਦੀ ਤੂੰ ਕਦੇ ਪੈਸਾ ਨਾ ਬਣਦਾ ਦੇਖ ਮਨਪ੍ਰੀਤ ਸਿੰਘ ਯਾਦਲੀ ਨੂੰ ਆਪਣੇ ਜਿੱਥੇ ਇਲੈਕਸ਼ਨ ਲੜਦੇ 72 ਸਟੇਡੀਅਮ ਉਸ ਬੰਦੇ ਨੇ ਬਣਾਏ ਆ ਭਾਈ ਤੂੰ ਮੈਨੂੰ ਇੱਕ ਵੀ ਸਟੇਡੀਅਮ ਦੱਸ ਦੇ ਭਾਣੋ ਲੰਗੇ ਪਿੱਛੇ ਮੁੰਡਾ ਮਰ ਗਿਆ ਸਿਰੰਜੇ ਲਾ ਕੇ ਤੇ ਕੋ 23 ਸਾਲਾਂ ਚ ਨਸ਼ਾ ਨਹੀਂ ਕੰਟਰੋਲ ਹੋਇਆ ਕੀ ਤੇਰਾ ਨਸ਼ੇ ਵਾਲੇ ਨਾਲ ਹਿੱਸਾ ਹੈ ਕੀ ਤੂੰ ਨਸ਼ੇ ਵਾਲੇ ਕੋਈ ਵੱਡੇ ਵੱਡੇ ਅਹੁਦੇ ਤੇ ਬਣਾਏ ਹੋਏ ਕਾਰਪੋਰੇਸ਼ਨ ਦੇ ਵਿੱਚ ਕੀ ਤੂੰ ਨਸ਼ੇ ਵਾਲੇ ਨਾਲ ਯਾਰੀ ਲਈ ਹੋਈ ਹੈ ਤੂੰ ਨਕਲੀ ਸ਼ਰਾਬ ਕੌਣਾ ਤੂੰ ਨਕਲੀ ਸ਼ਰਾਬ ਵੇਚਦਾ ਤੂੰ ਨਸ਼ੇ ਵਾਲੇ ਦੇ ਨਾਲ ਜੇ ਤੂੰ ਯਾਰੀ ਲਈ ਤਾਂ ਨਸ਼ੇ ਬੰਦ ਰਹੀ ਹੋਏ ਅੱਜ ਤੁਸੀਂ ਗੱਲਾਂ ਕਰਦੇ ਹੋ ਠੀਕ ਆ ਤੇਰੀ ਕਿਸਮਤ ਨੂੰ ਸਲਾਮ ਆ ਉਸ ਪਰਮਾਤਮਾ ਨੂੰ ਸਲਾਮ ਆ ਜਿਹਨੇ ਤੇਰੀ ਵਧੀਆ ਕਿਸਮਤ ਲਿਖਦੀ ਕੋ ਚੰਗੇ ਕਰਮ ਕੀਤੇ ਹੋਣਗੇ 27 ਦੇ ਵਿੱਚ ਨਿਪਟਾਰਾ ਹੋ ਜਾਊਗਾ ਜੋ ਤੂੰ ਸਵਾ ਲੱਖ ਲੋਕ ਦੀ ਬਾਧਵਾ ਲਈ ਆ 27 ਦੇ ਵਿੱਚ ਨਿਪਟਾਰਾ ਹੋਊਗਾ ਅਰਦਾਸ ਕਰਦਾ ਪਰਮਾਤਮਾ ਤੋਂ 100 ਸਾਲ ਲੰਬੀ ਉਮਰ ਦੇ ਆਪਣੇ ਖਾਰ ਦਾ ਆਪਣੇ ਤਬਾਈ ਦਾ ਤੂੰ ਨਜ਼ਾਰਾ ਇੱਥੇ ਦੇਖ ਕੇ ਜਾ ਜੇ ਕੋ ਤੁਹਾਡੇ ਜੋ ਸਵਾਲ ਹੋਗਾ ਮੈਨੂੰ ਪੁੱਛ ਸਕਦੇ ਮੋਬਾਈਲ ਆਪਣੇ ਬੰਦ ਕਰ ਲਓ ਮੇਰੀ ਬੇਨਤੀ ਹੈ ਇੱਕ ਮਿੰਟ ਜੀ ਪੈਸਾ ਦੱਸ ਹੀ ਦਿੱਤਾ ਪੈਸਾ ਸ਼ਰਾਬ ਦੋਵਾਰ ਤੁਸੀਂ ਕਿਹਨੂੰ ਕਿਸਮੇ ਵਿੱਚ ਜਿੱਤ ਲਾ ਗਏ ਸਵਾਲ ਜਿੱਤਦੇ ਤਾਂ ਪੈਸੇ ਦੇ ਨਾਲ ਹਾਂ ਜੀ ਦੇਖੋ ਜਿਹੜਾ ਇਹ ਕਿਸਮਤ ਚ ਪੈਸਾ ਲਿਖਿਆ ਗਿਆ ਉਹਵਾ ਉਹ ਦੀ ਸੱਚੀ ਕਿਰਤ ਕਮਾਈ ਨਹੀਂਗੀ ਉਹ ਨਜਾਇਜ਼ ਕਮਾਈ ਆ ਉਹ ਬੈਂਕਾਂ ਕੋਲੋਂ ਲਿਆ ਹੋਇਆ ਲੋਨ ਆ ਇੱਕ ਗੁਰੂ ਮਾਰਿਆਂ ਦਾ ਜਦੋਂ ਆਪਾਂ ਇੱਕ ਪ੍ਰਬਲਿਕ ਕਾਇਮਾ ਦਾ ਫਾਲ ਹੁੰਦਾ ਕੋਈ ਚੰਗੇ ਕਰਮ ਕੀਤੇ ਹੋਣਗੇ ਕਿਸੇ ਤਰੀਕੇ ਨਾਲ ਵੀ ਦੇਖੋ ਕਰਤੂਤ ਕੋਈ ਨਹੀਂ ਅੱਜ ਤਾਈ ਕੋਈ ਹਸਪੀਟਲ ਚੰਗਾ ਨਹੀਂ ਅੱਜ ਤਾਈ ਕੋਈ ਸਕੂਲਿੰਗ ਐਜੂਕੇਸ਼ਨ ਚੰਗੀ ਨਹੀਂ ਅੱਜ ਤਾਈ ਕਪੂਰਥ ਨੇ ਲੋਕਾਂ ਨੂੰ ਗਰੀਬ ਰੱਖਿਆ ਇੱਕ ਬੜੀ ਵੱਡੀ ਸਾਜ਼ਿਸ਼ ਇਸ ਪਰਿਵਾਰ ਨੇ ਕੀਤੀ ਆ ਔਰ ਕਪੂਰਥ ਨੇ ਲੋਕਾਂ ਨੂੰ ਗਰੀਬ ਰੱਖਿਆ ਗਿਆ ਉਹਨਾਂ ਨੂੰ ਲੋੜ ਪੈਂਦੀ ਆ ਪੈਸੇ ਲੈਂਦੇ ਆ ਇਹ ਇਲੈਕਸ਼ਨ ਜਿੱਤ ਜਾਂਦਾ ਇਹ ਕਿਸਮਤ ਆ ਇਹ ਕਰਤੂਤ ਨਹੀਂ ਹੋ ਗਈ ਔਰ ਗਰੀਬ ਕਿਦਾਂ ਰੱਖਿਆਵੇਂ ਇੱਕ ਮਿੰਟ ਹੋਰ ਲੈਣਾ ਉਹ ਵੀ ਐਕਸਪਲੇਨ ਕਰ ਦੇਣਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ 40 ਸਾਲ 40 ਸਾਲ ਦੇ ਵਿੱਚ ਇੱਕ ਵੀ ਫਾਂਸੀ ਨਹੀਂ ਇੱਕ ਵੀ ਚੋਰੀ ਨਹੀਂ ਇੱਕ ਵੀ ਚੋਰੀ ਨਹੀਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇ ਵਿੱਚ 97% ਲੋਕ ਪੜ੍ਹੇ ਲਿਖੇ ਸੀ ਇਹਨਾਂ ਨੇ ਰੌਣਾ ਪਰਿਵਾਰ ਨੇ ਇੱਕ ਆ ਕੇ ਸਾਜ਼ਿਸ਼ ਘੜੀ ਸਾਜ਼ਿਸ਼ ਕੀ ਘੜੀ ਕਿ ਕਪੂਰਸੋ ਦੇ ਬੱਚਿਆਂ ਨੂੰ ਪੜ੍ਹਨ ਨਹੀਂ ਦੇਣਾ ਇਹਨਾਂ ਨੂੰ ਪੜਾਈ ਨਹੀਂ ਦੇਣੀ ਕੋਈ ਸਕੂਲਿੰਗ ਐਜੂਕੇਸ਼ਨ ਨਹੀਂ ਕੋਈ ਅੰਜਲਿੰਗ ਕਾਲਜ ਨਹੀਂ ਕੋਈ ਸਰਕਾਰ ਇਹਨਾਂ ਦੀ ਨਹੀਂ ਹੈ ਕੋਈ ਮੈਡੀਕਲ ਕਾਲਜ ਨਹੀਂ ਕੋਈ ਮੈਡੀਕਲ ਸੁਵਿਧਾਵਾਂ ਨਹੀਂ ਜਦੋਂ ਸਾਡੇ ਬੱਚੇ ਪੜ੍ਹਨਗੇ ਨਹੀਂ ਸਾਡੇ ਬੱਚੇ ਵਿਕਸਿਤ ਨਹੀਂ ਹੋਣਗੇ ਸਰਕਾਰੀ ਚੰਗੀਆਂ ਨੌਕਰੀਆਂ ਤੇ ਨਹੀਂ ਜਾਣਗੇ ਜਦੋਂ ਸਰਕਾਰੀ ਚੰਗੀਆਂ ਨੌਕਰੀਆਂ ਤੇ ਨਹੀਂ ਜਾਣਗੇ ਘਰਾਂ ਚ ਪਿੰਡਾਂ ਚ ਕਸਬਿਆਂ ਚ ਮਹੱਲਿਆਂ ਚ ਗਰੀਬੀ ਰਹੂਗੀ ਤੇ ਜਦੋਂ ਗਰੀਬੀ ਰਹੂਗੀ ਸਾਲ ਦੇ ਵਿੱਚ ਸਾਡੇ ਸੁਖਣਾ ਇੱਕ ਇਲੈਕਸ਼ਨ ਤਾਂ ਆਂਦੀ ਆ ਪੰਜਾ ਸਾਲਾਂ ਚ ਇੱਕ ਐਮਐਲਏ ਇੱਕ ਐਮਪੀ ਇੱਕ ਜ਼ਿਲ੍ਹਾ ਪਰਿਸ਼ਦ ਇੱਕ ਬਲਾਕ ਸੰਪਤੀ ਇੱਕ ਸਰਪੰਚੀ ਤੇ ਹੋਰ ਇੱਕ ਅੱਧੀ ਲਾ ਲਓ ਉਰਾ ਪਰਾਂ ਮੈਂ ਭੁੱਲ ਗਿਆ ਹਾਂ ਵਾ ਇਹ ਕਾਰਪੋਰੇਸ਼ਨ ਦੀ ਇੱਕ ਅੱਧੀ ਇਲੈਕਸ਼ਨ ਸਾਡੇ ਸਾਲ ਚ ਆਂਦੀ ਆ ਫਿਰ ਜਦੋਂ ਆਂਦੀ ਆ ਜਿਹੜਾ ਲੋੜਵੰਦ ਗਰੀਬ ਨੀਡੀ ਲੋਕ ਹੁੰਦੇ ਆ ਉਹ ਕਹਿੰਦੇ ਯਾਰ 5 10 2000 ਰੁਪਏ ਲੈ ਲਓ ਚਲੋ ਦੋ ਚਾਰ ਮਹੀਨੇ ਦਾ ਰਸ਼ੀ ਨੀ ਚਲੋ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਰਾਏ ਕਪੂਰਥੇ ਨੂੰ ਗਰੀਬ ਰੱਖਿਆ ਗਿਆ ਅਨਪੜ੍ਹ ਰੱਖਿਆ ਗਿਆ ਔਰ ਹੁਣ ਉਹ ਟਾਈਮ ਆ ਗਿਆ ਜਿਹੜਾ ਇਹਨੂੰ ਇੱਕ ਇੱਕ ਰੁਪਏ ਦਾ ਹਿਸਾਬ ਦੇਣਾ ਪਿਆ ਦੇਣਾ ਪਊਗਾ ਮੈਂ ਉਹਨਾਂ ਤੋਂ ਵੀ ਬੜਾ ਮੈਂ ਕੰਡੈਮ ਕਰਦਾ ਔਰ ਜਿਹੜੇ ਸ਼ਰੋਮਣੀ ਅਕਾਲੀ ਦਲ ਦੇ ਵਿੱਚ ਸ਼ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਜਿਹੜੇ ਪਿਛਲੇ ਦਰਵਾਜ਼ੇ ਕੋ ਇਹਦੀ ਜਾ ਕੇ ਜੁੱਤੀਆਂ ਪੁੱਲਚ ਕਰਦੇ ਆ ਇੱਕ ਇੱਕ ਬੰਦੇ ਦੀ ਮੇਰੇ ਕੋਲ ਲਿਸਟ ਆ ਬਾਈ ਨੇਮ ਆ ਮੈਂ ਵਾਦਾ ਕਰਦਾ 27 ਤੋਂ ਪਹਿਲਾਂ ਪਹਿਲਾਂ ਉਹ ਆਪੇ ਹੀ ਪਾਰਟੀ ਛੱਡ ਦੇ ਨਹੀਂ ਤਾਂ ਜਲੀਲ ਕਰਕੇ ਬੇਇੱਜ਼ਤੀ ਕਰਕੇ ਸ਼ਰੋਮਣੀ ਅਕਾਲੀ ਦਲ ਚੋਂ ਬਾਹਰ ਕੱਢੂਗਾ ਮੈਂ ਉਹਨੂੰ ਬੇਨਤੀ ਕਰਦਾ ਕਿ ਮੈਂ ਤੁਹਾਨੂੰ ਉਸ ਸਾਹ ਦੇ ਤੱਕ ਆਣਾ ਨਹੀਂ ਚਾਹੁੰਦਾ ਮੇਰੇ ਕੋ ਵਿਦ ਰਿਕਾਰਡ ਵਿਦ ਫਾਇਲਾਹਾਬਦੀਆਂ ਬੜੀਆਂ ਔਰ ਇਹਨਾਂ ਗੰਦੇ ਬੰਦਿਆਂ ਕਰਕੇ ਅੱਜ ਮੈਂ ਮੈਂ ਸ਼ਬਦ ਨਹੀਂ ਯੂਜ਼ ਕਰਨਾ ਚਾਹੁੰਦਾ ਇਹਨਾਂ ਕੁੱਤੇ ਬੰਦਿਆਂ ਕਰਕੇ ਅੱਜ ਸ਼੍ਰੋਮਣੀ ਕਾਲੀਦਾਰ ਦਾ ਹਾਲੇ ਆ ਨਿਹੜਾ ਸ਼੍ਰੋਮਣੀ ਕਾਲੀਦਾਰ ਵਿੱਚ ਬੜੇ ਬੜੇ ਯੋਧੇ ਬੈਠੇ ਆ ਮੇਰੇ ਚਾਚਾ ਜੀ ਬੈਠੇ ਆ ਚਾਰ ਬਾਰੀ ਕਾਉਂਸਲਰ ਰਹੇ ਆ ਧੰਨ ਜਲ ਸਾਹਿਬ ਬੈਠੇ ਆ ਕਾਉਂਸਲਰ ਰਹਿ ਚੁਕੇ ਆ ਆਪ ਵੀ ਦੇਖੋ ਇਹ ਬਬਲੇ ਨਹੀਂ 7 ਸਾਲ ਲੜਾਈ ਆ ਇੱਕ ਅਜੇ ਬਬਲਾ ਬੈਠਾ ਜਿਹਨੂੰ ਇਹਨੇ ਘਰੋਂ ਬੇਕਾਰ ਕਰਤਾ ਸੀ ਇਹਦੇ ਸ਼ੈਲਰ ਖੋਲੇ ਸੀ ਇਹੋ ਜਿਹਾ ੱੱਕਾ ਮੈਂ ਹੁਣ ਨਹੀਂ ਹੁੰਦਣਾ ਸ਼ਮੀ ਸਾਹਿਬ ਬੈਠੇ ਆ ਮੁਸ਼ਕਦੇਵ ਸਾਹਿਬ ਬੈਠੇ ਅਦਨੇ ਜੀ ਕਿਹਦਾ ਕਿਹਦਾ ਨਾਮ ਲਵਾਂ ਆ ਸਾਡੇ ਕੋਲ ਇਦਾਂ ਦੇ ਜੋਧੇ تنਵੀਰ ਸਿੰਘ ਬੈਠਾ ਬੋਵੀ ਬੈਠਾ 15 20 ਵੋਟਾਂ ਤੇ ਹਰਿਆ ਹੋਇਆ ਕਾਉਂਸਲਰ ਅਸੀਂ ਹਾਜ਼ਰ ਪੂਰੀ ਟੱਕਰ ਲੈੰਦਾ ਰਹਾ ਆਂ ਔਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਨੂੰ ਹੁਣ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਬਣਾ ਕੇ ਸਤਾਈ ਦੇ ਵਿੱਚ ਸ਼੍ਰੋਮਣੀ अवश्य ਤੇ ਲਹਿਰਾਵਾਂਗੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ